ਬਿਕਰਮ ਸਿੰਘ ਮਜੀਠੀਆ ਕੀ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਨੂੰ ਛੱਡਣ ਲਈ ਤਿਆਰ ਨੇ? ਬਿਕਰਮ ਸਿੰਘ ਮਜੀਠੀਆ ਕੀ ਆਉਂਦੇ ਸਮੇਂ ਦੇ ਵਿੱਚ ਬਾਗੀ ਲੀਡਰਾਂ ਦੇ ਨਾਲ ਹੱਥ ਮਿਲਾ ਲੈਣਗੇ? ਬੜੇ ਸਵਾਲ ਖੜੇ ਹੋ ਰਹੇ ਸੀ ਔਰ ਇਹਨਾਂ ਸਵਾਲਾਂ ਦਾ ਜਵਾਬ ਹੁਣ ਸ਼ਾਇਦ ਮਿਲ ਗਿਆ। ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਪਹਿਲੀ ਵਾਰ ਇੰਨੇ ਦਿਨਾਂ ਬਾਅਦ ਇਸ ਚੀਜ਼ ਦੇ ਉੱਤੇ ਆਪਣੇ ਬਿਆਨ ਜਾਰੀ ਕੀਤੇ ਗਏ ਨੇ। ਦਰਅਸਲ ਪ੍ਰੈਸ ਨਾਲ ਗੱਲਬਾਤ ਕਰਦਿਆਂ ਬਿਕਰਮ ਸਿੰਘ ਮਜੀਠੀਆ ਬੋਲੇ ਔਰ ਖਾਸ ਕਰਕੇ ਇਸ ਸਵਾਲ ਦੇ ਉੱਤੇ ਉਹਨਾਂ ਨੇ ਜਵਾਬ ਦਿੱਤਾ, ਜਿਸ ਤੋਂ ਇਹ ਕਲੀਅਰ ਹੁੰਦਾ ਕਿ ਬਿਕਰਮ ਸਿੰਘ ਮਜੀਠੀਆ ਦਾ ਕੀ ਸਟੈਂਡ ਹੈਗਾ, ਕਿ ਉਹ ਆਪਣੇ ਜੀਜਾ ਯਾਨੀ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਖੜੇ ਨੇ ਜਾਂ ਫਿਰ ਉਹ ਬਾਗੀ ਧੜੇ ਦੀ ਹਮਾਇਤ ਕਰਦੇ ਪਏ ਨੇ। ਪਰ ਜਦੋਂ ਉਹ ਗੱਲਾਂ ਸੁਣਦੇ ਆ ਤਾਂ ਉਦੋਂ ਗੱਲ ਗੋਲਮੋਲ ਹੁੰਦੀ ਨਜ਼ਰ ਆਉਂਦੀ ਹੈ। ਦਰਅਸਲ ਸਵਾਲ ਖੜਦੇ ਪਏ ਸੀ ਕਿ ਇੰਨੇ ਕਰੂਸ਼ੀਅਲ ਟਾਈਮ ਦੇ ਉੱਤੇ ਜਦੋਂ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੇ ਇਸ ਉੱਘੇ ਸੀਨੀਅਰ ਲੀਡਰ ਦੀ ਇੰਨੀ ਲੋੜ ਸੀ, ਇੰਨੀ ਜ਼ਰੂਰਤ ਸੀ, ਉਸ ਵੇਲੇ ਬਿਕਰਮ ਮਜੀਠੀਆ ਉੱਥੇ ਮੌਜੂਦ ਨਹੀਂ ਰਹੇ। ਬਿਕਰਮ ਸਿੰਘ ਮਜੀਠੀਆ ਔਨ ਗਰਾਊਂਡ ਨਹੀਂ ਰਹੇ। ਬਿਕਰਮ ਸਿੰਘ ਮਜੀਠੀਆ ਨੇ ਕੋਈ ਲਿਖਤੀ, ਕੋਈ ਜ਼ੁਬਾਨੀ ਬਿਆਨ ਜਾਰੀ ਨਹੀਂ ਕੀਤਾ ਔਰ ਇਸ ਗੱਲ ਨੂੰ ਜਿਵੇਂ ਅਣਗੌਲਿਆਂ ਹੀ ਕਰ ਦਿੱਤਾ, ਜਿਵੇਂ ਸੁਖਬੀਰ ਸਿੰਘ ਬਾਦਲ ਨੂੰ ਇਕੱਲਿਆਂ ਛੱਡ ਕੇ ਚੱਲ ਗਏ ਹੋਣ, ਇਸ ਤਰ੍ਹਾਂ ਪ੍ਰਤੀਤ ਹੋ ਰਿਹਾ ਸੀਗਾ। ਪਰ ਹੁਣ ਬਿਕਰਮ ਸਿੰਘ ਮਜੀਠੀਆ ਇਸ ਮਾਮਲੇ ਦੇ ਉੱਤੇ ਬੋਲਦੇ ਸੁਣਾਈ ਦੇ ਰਹੇ ਨੇ। ਦਰਅਸਲ ਸਵਾਲ ਕੀਤਾ ਗਿਆ ਕਿ ਹਾਲ ਹੀ ਦੇ ਵਿੱਚ ਅਕਾਲੀ ਦਲ ਦੋ ਪਾੜ ਹੋ ਗਈ ਹੈ। ਇਸ ਉੱਤੇ ਫੌਰੀ ਤੌਰ ਦੇ ਉੱਤੇ ਬਿਕਰਮ ਸਿੰਘ ਮਜੀਠੀਆ ਨੇ ਜਵਾਬ ਦਿੱਤਾ ਕਿ ਦੋ ਪਾੜ ਨਹੀਂ ਹੋਈ, ਅਕਾਲੀ ਦਲ ਇੱਕੋ ਹੀ ਹੈ ਔਰ ਉਸ ਦੇ ਵਿੱਚ ਕੁਝ ਲੀਡਰ ਨੇ ਜਿਹੜੇ ਜ਼ਰੂਰ ਅਕਾਲੀ ਦਲ ਤੋਂ ਅਲੱਗਾ ਮਤ ਰੱਖਣ ਲੱਗ ਗਏ ਨੇ, ਸੁਖਬੀਰ ਸਿੰਘ ਬਾਦਲ ਤੋਂ ਅਲੱਗਾ ਮਤ ਰੱਖਣ ਲੱਗ ਗਏ ਨੇ, ਸ਼ਾਇਦ ਇਹ ਮੰਤਵ ਹੋਣਾ ਉਹਨਾਂ ਦਾ ਕਹਿਣ ਦਾ। ਪਰ ਉਹਨਾਂ ਦਾ ਦਾਅਵਾ ਆ ਕਿ ਅਕਾਲੀ ਦਲ ਇਕਜੁੱਟ ਹੈਗੀ ਆ ਔਰ ਉਹਨਾਂ ਨੇ ਉਹਨਾਂ ਲੀਡਰਾਂ ਨੂੰ ਅਪੀਲ ਕੀਤੀ, ਬਾਗੀ ਧੜੇ ਨੂੰ ਅਪੀਲ ਕੀਤੀ ਕਿ ਆਓ ਬੈਠੋ, ਬੈਠ ਕੇ ਮਿਲ ਕੇ ਗੱਲਬਾਤ ਕਰਦੇ ਹਾਂ, ਇਦਾਂ ਵੱਖ ਹੋਣ ਦੇ ਵਿੱਚ ਕੋਈ ਵੀ ਸੂਝਵਾਨੀ ਨਹੀਂ ਹੋਵੇਗੀ। ਬਿਕਰਮ ਸਿੰਘ ਮਜੀਠੀਆ ਨੇ ਜਵਾਬ ਜ਼ਰੂਰ ਦਿੱਤਾ, ਪਰ ਉੱਥੇ ਉਹਨਾਂ ਨੇ ਇਹ ਵੀ ਦੱਸਿਆ ਕਿ ਜੇ ਉਹ ਗੈਰ ਹਾਜ਼ਰ ਰਹੇ ਨੇ, ਜੇ ਉਹ ਆ ਨਹੀਂ ਸਕੇ ਜਾਂ ਕੋਈ ਬਿਆਨ ਨਹੀਂ ਦੇ ਸਕੇ, ਤਾਂ ਉਹਨਾਂ ਨੇ ਜਵਾਬ ਦਿੱਤਾ ਹੈ ਕਿ ਉਹਨਾਂ ਦੇ ਨਿੱਜੀ ਰੁਝੇਵੇਂ ਵੀ ਹੋ ਸਕਦੇ ਨੇ, ਉਹਨਾਂ ਦਾ ਪਰਿਵਾਰ, ਉਹਦੀ ਜ਼ਿੰਮੇਵਾਰੀ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਹੈ, ਉਹਨਾਂ ਦੇ ਪਿਤਾ ਜੀ ਦੀ ਜ਼ਿੰਮੇਵਾਰੀ, ਉਹਨਾਂ ਦੇ ਬੱਚਿਆਂ ਦੀ ਜ਼ਿੰਮੇਵਾਰੀ ਉਹਨਾਂ ਦੇ ਉੱਤੇ ਹੈ, ਜਿਸ ਵਾਸਤੇ ਬਿਕਰਮ ਸਿੰਘ ਮਜੀਠੀਆ ਦਾ ਕਹਿਣਾ ਹੈ ਕਿ ਉਹ ਆਪਣੀਆਂ ਨਿੱਜੀ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਨੇ ਉਹਨਾਂ ਨੇ, ਜਿਸ ਵਾਸਤੇ ਉਹ ਸ਼ਾਇਦ ਸਮਾਂ ਨਹੀਂ ਕੱਢ ਸਕੇ। ਪਰ ਹੈਰਾਨੀ ਦੀ ਗੱਲ ਹੈ, ਬਿਕਰਮ ਸਿੰਘ ਮਜੀਠੀਆ ਐਡਾ ਵੱਡਾ ਪਰਿਵਾਰ ਹੈ, ਐਡਾ ਵੱਡਾ ਇਤਿਹਾਸ ਹੈ ਔਰ ਉਹਨਾਂ ਦੇ ਐਡੇ ਵੱਡੇ ਪਰਿਵਾਰ ਦੇ ਵਿੱਚ, ਐਡੇ ਆਰਥਿਕ ਪੱਖੋਂ ਸਟਰੋਂਗ ਪਰਿਵਾਰ ਦੇ ਵਿੱਚ ਨੌਕਰ ਚਾਕਰ ਵੀ ਬਹੁਤ ਹੋਣਗੇ, ਉਹਨਾਂ ਦੀ ਚੱਲਦੀ ਵੀ ਬੜੀ ਹੋਵੇਗੀ, ਰਸੂਖਦਾਰੀ ਬਹੁਤ ਹੋਵੇਗੀ, ਪਰ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਕਹਿ ਰਹੇ ਨੇ ਕਿ ਉਹ ਆਪਣੇ ਨਿੱਜੀ ਕੰਮਾਂ ਦੇ ਵਾਸਤੇ ਗਏ ਹੋਏ ਸਨ ਤੇ ਨਹੀਂ ਆ ਸਕੇ। ਆਪਣੇ ਆਪ 'ਚ ਸਵਾਲ ਖੜੇ ਹੁੰਦੇ ਨੇ ਕਿ ਜਦੋਂ ਪਾਰਟੀ ਨੂੰ ਜ਼ਰੂਰਤ ਸੀਗੀ ਜਾਂ ਜਦੋਂ ਸੁਖਬੀਰ ਸਿੰਘ ਬਾਦਲ ਜਿਹੜੇ ਪ੍ਰਧਾਨ ਨੇ, ਜਦੋਂ ਪ੍ਰਧਾਨ ਨੂੰ ਜ਼ਰੂਰਤ ਸੀ, ਉਸ ਵੇਲੇ ਨਿੱਜੀ ਕੰਮ ਬਿਕਰਮ ਸਿੰਘ ਮਜੀਠੀਆ ਕਰਦੇ ਨਜ਼ਰ ਆ ਰਹੇ ਸੀ ਔਰ ਖਾਸ ਕਰਕੇ ਉਦੋਂ ਜਦੋਂ ਇਹ ਗੱਲ ਹੁਣ ਥੋੜੀ ਠੰਡੀ ਪੈਣ ਲੱਗੀ, ਉਦੋਂ ਬਿਕਰਮ ਸਿੰਘ ਮਜੀਠੀਆ ਵਾਪਸ ਆ ਗਏ ਆਪਣੇ ਉਸੇ ਤਰੀਕੇ ਦੇ ਉੱਤੇ, ਤੰਜ ਤੇ ਵਿਅੰਗ ਕੱਸਣ ਦੇ ਤਰੀਕੇ ਦੇ ਉੱਤੇ, ਸੋਸ਼ਲ ਮੀਡੀਆ ਤੇ ਦੁਬਾਰਾ ਐਕਟਿਵ ਹੋ ਗਏ ਬਿਕਰਮ ਸਿੰਘ ਮਜੀਠੀਆ। ਇਹ ਆਪਣੇ ਆਪ 'ਚ ਸਵਾਲ ਖੜੇ ਹੁੰਦੇ ਨੇ ਕਿ ਕੀ ਆਖਰਕਾਰ ਨਿੱਜੀ ਕੰਮਾਂ ਦਾ ਹਵਾਲਾ ਸਹੀ ਹੈ ਜਾਂ ਫਿਰ ਬਿਕਰਮ ਸਿੰਘ ਮਜੀਠੀਆ ਦਰਅਸਲ ਕਿਸੇ ਹੋਰ ਕਾਰਨ ਵਸ ਜਾਂ ਫਿਰ ਸੁਖਬੀਰ ਸਿੰਘ ਬਾਦਲ ਨੂੰ ਇਹ ਦੱਸਣ ਲਈ ਕਿ ਉਹਨਾਂ ਦਾ ਇੱਕ ਵੱਖਰਾ ਅਹੁਦਾ ਵੀ ਇਖਤਿਆਰ ਹੈਗਾ ਆ, ਇਹ ਦੱਸਣ ਵਾਸਤੇ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਕੁਝ ਦੇਰ ਲਈ ਗਾਇਬ ਹੋ ਗਏ ਸੀ। ਖੈਰ, ਇਸ ਬਾਰੇ ਫਿਲਹਾਲ ਕੋਈ ਪੁਖਤਾ ਜਵਾਬ ਦੇਣਾ, ਕੋਈ ਪੁਖਤਾ ਬਿਆਨ ਦੇਣਾ ਇਹ ਵਾਜਬ ਨਹੀਂ ਹੋਵੇਗਾ ਔਰ ਉਸੇ ਵਾਸਤੇ ਬਿਕਰਮ ਸਿੰਘ ਮਜੀਠੀਆ ਦੇ ਦਿੱਤੇ ਬਿਆਨਾਂ ਤੋਂ ਕਿਆਸ ਰਾਈਆਂ ਹੀ ਲਗਾਈਆਂ ਜਾ ਸਕਦੀਆਂ। ਕੀ ਕੁਝ ਬੋਲੇ ਨੇ ਬਿਕਰਮ ਮਜੀਠੀਆ ਹੋਰ, ਆਓ ਸੁਣ ਲੈਂਦੇ ਹਾਂ।
ਪਾਰਟੀ ਦੇ ਵਿੱਚ ਦੋ ਫਾੜ ਨੂੰ ਲੈ ਕੇ ਜਿਵੇਂ ਤੁਸੀਂ ਜ਼ਿਕਰ ਕੀਤਾ ਸੰਧਵਾਂ ਸਾਹਿਬ ਦਾ, ਭਗਵੰਤ ਸਿੰਘ ਮਾਨ ਦਾ, ਤਾਂ ਉਹ ਅੱਗੋਂ ਕਹਿੰਦੇ ਨੇ ਕਿ ਮਜੀਠੀਆ ਸਾਹਿਬ ਦੀ ਜਿਹੜਾ ਪਾਰਟੀ ਅਕਾਲੀ ਦਲ ਦੇ ਵਿੱਚ ਵੀ ਉਹ ਵੀ ਦੋ ਫਾੜ ਦਿਖਾਈ ਦੇ ਰਹੇ ਨੇ ਕਿਤੇ ਨਾ ਕਿਤੇ। ਗਾਇਬ ਦਿਖਾ ਰਹੇ ਜਿਹੜੇ ਵਿਰੋਧੀ ਧਿਰ ਹੈਗਾ ਜੀ।
ਕੌਣ ਕਹਿੰਦਾ ਜੀ? ਕੌਣ ਕਹਿੰਦਾ? ਵਿਰੋਧੀ ਧਿਰ ਤਾਂ ਬਹੁਤ ਕੁਝ ਕਹੀ ਜਾਵੇ, ਮੇਰਾ ਪ੍ਰੈਸ ਨੋਟ ਕਿਸੇ ਨੇ ਰੋਕਿਆ? ਮੇਰਾ ਵੀਰ, ਮੈਂ ਇਸ ਤਰ੍ਹਾਂ ਹੈ, ਮੇਰੀ ਕੋਈ ਆਪਦੇ ਮਾਤਾ ਪਿਤਾ ਜੀ ਪ੍ਰਤੀ ਵੀ ਜ਼ਿੰਮੇਵਾਰੀਆਂ ਨੇ, ਉਹ ਵੀ ਬਿਰਧ ਹੋਏ ਆ, ਮੇਰੀ ਬੱਚਿਆਂ ਪ੍ਰਤੀ ਵੀ ਜ਼ਿੰਮੇਵਾਰੀਆਂ।
ਤੇ ਕੀ ਗੈਰ ਹਾਜ਼ਰੀ ਦਾ ਕਾਰਨ ਕੀ?
ਮੈਂ ਬੜਾ ਪਾਰਟੀ ਦਾ ਲੋਇਲ ਵਰਕਰ ਹਾਂ। ਮੈਂ ਮੌਕਾ ਪ੍ਰਸਤ ਲੀਡਰਾਂ ਚੋਂ ਜਾਂ ਦਲ ਬਦਲੂ ਲੀਡਰਾਂ ਚੋਂ ਨਹੀਂ ਆ। ਮੈਂ ਤਾਂ ਸਭ ਨੂੰ ਬੇਨਤੀ ਕਰੂੰਗਾ ਕਿ ਭਾਈ ਇਹ ਡਰਾਮੇ ਛੱਡੋ, ਸਭ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਨੂੰ ਤਗੜਾ ਕਰਨ ਲਈ ਰਲ ਮਿਲ ਕੇ ਜ਼ੋਰ ਪਾਓ, ਵਿਰੋਧੀਆਂ ਦੇ ਇਸ਼ਾਰੇ ਤੇ ਕੰਮ ਕਰਨਾ ਛੱਡੋ।
ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਵੀ ਇਹੋ ਗੱਲ ਕਹੀ ਹੈ ਕਿ ਦੋ ਫਾੜ ਜਿਹੜਾ ਉਹ ਗਲਤ ਗੱਲ ਹੈ, ਅਕਾਲੀ ਦਲ ਨੂੰ ਇਕੱਠੇ ਹੋ ਕੇ।
ਨਹੀਂ, ਦੋ ਫਾੜ ਨਹੀਂ ਹੈ ਜੀ, ਅਕਾਲੀ ਦਲ 80% 90% ਇਕੱਠਾ। ਜਿਹੜੇ ਕੁਛ ਜੀ ਨੇ, ਚਲੋ ਬਗਾਨੇ ਨਹੀਂ ਮੈਂ ਕਹੂੰਗਾ, ਅਸੀਂ ਇਕੱਠਿਆਂ ਨੇ ਕੰਮ ਕੀਤਾ। ਮੈਂ ਤਾਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਭਾਈ ਵਿਰੋਧੀਆਂ ਦੀ ਸਾਜ਼ਿਸ਼ ਦਾ ਹਿੱਸਾ ਨਾ ਬਣੋ, ਆਪਾਂ ਰਲ ਮਿਲ ਕੇ ਇਕੱਠੇ ਹੋ ਕੇ ਮਿਲ ਬੈਠ ਕੇ ਪਾਰਟੀ ਨੂੰ, ਪੰਜਾਬ ਦੀ ਖੇਤਰੀ ਪਾਰਟੀ ਨੂੰ ਤਗੜਾ ਰੱਖੀਏ। ਜਿਵੇਂ ਦੇਸ਼ ਦੀਆਂ ਖੇਤਰੀ ਪਾਰਟੀ ਹੋਰ ਸੂਬਿਆਂ 'ਚ ਤਗੜੇ ਹੋ ਰਹੀਆਂ, ਸਾਨੂੰ ਇੱਥੇ ਵੀ ਰਲ ਮਿਲ ਕੇ ਕੰਮ ਕਰਨ ਦੀ ਲੋੜ ਆ।
ਮਜੀਠੀਆ ਸਾਹਿਬ, ਲੱਗਦਾ ਕਿ ਕਿਸਾਨ ਅੰਦੋਲਨ ਦਾ ਸਾਥ ਦੇਣ ਤੋਂ ਬਾਅਦ ਲਗਾਤਾਰ ਅਕਾਲੀ ਦਲ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ ਹੈ?
ਨਹੀਂ, ਦੇਖੋ ਕਈ ਕਾਰ ਬਣੇ ਆ ਜੀ, ਕਿਸਾਨੀ ਮੁੱਦਾ ਵੀ ਆ ਔਰ ਇਸ ਗੱਲ ਤੇ ਕਈ ਪਾਰਟੀਆਂ ਨੇ ਜਿਹੜਾ ਕਿਸਾਨਾਂ ਦੇ ਖਿਲਾਫ ਨੇ, ਔਰ ਤੁਸੀਂ ਮੈਨੂੰ ਤੋਂ ਵੱਧ ਜਾਣਦੇ ਹੋ, ਉਹ ਆਪਦੀਆਂ ਸਾਜ਼ਿਸ਼ਾਂ ਲੂੰਬੜ ਚਾਲਾਂ ਚੱਲ ਰਹੀਆਂ ਨੇ ਕਿ ਇਹ ਮੁੱਦਾ ਕਮਜ਼ੋਰ ਪਵੇ ਔਰ ਉਸ ਮੁੱਦੇ ਨੂੰ ਕਮਜ਼ੋਰ ਕਰਨ ਲਈ ਕੁਛ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ। ਉਹ ਸਾਜ਼ਿਸ਼ ਦਾ ਹਿੱਸਾ ਮੈਂ ਸਮਝਦਾ ਨਾ ਲੋਕ ਬਣਨ, ਸਿਆਣੇ ਰਹਿਣ, ਸੂਝਵਾਨ ਰਹਿਣ।
Thank you sir.
ਸਹੁੰ ਚੁੱਕਣ ਜਾ ਰਹੇ ਨੇ।
ਬੜੀ ਔਖੀ ਲੰਬੀ ਤਸ਼ੱਦਦ ਜਿਹੜੀ ਪਰਿਵਾਰ ਨੂੰ ਝੱਲਣੀ ਪਈ ਹੈ ਸਹੁੰ ਚੁਕਾਉਣ ਦੇ ਲਈ।
ਦੇਖੋ, ਇਸ ਤਰ੍ਹਾਂ ਹੈ, ਮੈਂਬਰ ਪਾਰਲੀਮੈਂਟ ਬਣੇ ਨੇ, ਲੋਕਾਂ ਨੇ ਬਣਾਇਆ, ਸਹੁੰ ਚੁੱਕਣਾ ਸੰਵਿਧਾਨਿਕ ਹੱਕ ਹੈ। ਸੰਵਿਧਾਨ ਦੀ ਸਹੁੰ ਚੁੱਕ ਕੇ ਆਪਦੀ ਕੱਲ੍ਹ ਉਹਨਾਂ ਨੇ ਐਮਪੀ ਦੀ ਸ਼ੁਰੂਆਤ ਕਰਨੀ ਹੈ। ਸੰਵਿਧਾਨ 'ਚ ਭਰੋਸਾ ਉਹਨਾਂ ਨੇ ਆਪਦਾ ਦਿਖਾਉਣਾ ਚੰਗੀ ਗੱਲ ਹੈ ਜੀ, ਇਹ 'ਚ ਮਾੜੀ ਗੱਲ ਕੀ ਹੈ?
Majithia Sahib.
Subscribe to One India channel and never miss an update.